ਹਾਂਜੀ, ਕਿਵੇਂ ਹੋ? ਉਮੀਦ ਕਰਦਾ ਵੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਲੈ ਕੇ ਆਇਆ ਤੁਹਾਨੂੰ ਮੇਲਾ ਕੁਲਾਣਾ। ਇਹ ਮੇਲਾ ਪਿੰਡ ਕੁਲਾਣਾ, ਜ਼ਿਲ੍ਹਾ ਮਾਨਸਾ 'ਚ ਭਰਦਾ ਹੈਗਾ, ਪੰਜਾਬ 'ਚ। ਉਹ ਬੜੀ ਸ਼ਰਧਾ ਨਾਲ ਦੂਰਿਓਂ ਨੇੜਿਓਂ ਲੋਕ ਹੁੰਮ ਹੁਮਾ ਕੇ ਪੁੱਜਦੇ ਹੈਗੇ ਆ। ਉਹ ਦੇਸ਼ਾਂ ਵਿਦੇਸ਼ਾਂ 'ਚੋਂ ਵੀ ਸੰਗਤਾਂ ਬੜੀ ਹੁੰਮ ਹੁਮਾ ਕੇ ਪੁੱਜਦੀਆਂ ਹੈਗੀਆਂ। ਉਹ ਇਹ ਮੇਲਾ ਮਾਤਾ ਸੀਤਲਾ ਦੇਵੀ ਦੇ ਮੰਦਰ 'ਚ ਭਰਦਾ ਹੈਗਾ ਔਰ ਨਾਲ ਨਾਲ ਭਗਤ ਜੀਵਾ ਜੀ ਦੀ ਸਮਾਧ ਵੀ ਨਾਲ ਬਣੀ ਹੋਈ ਹੈ, ਜਿੱਥੇ ਇਹ ਮੇਲਾ ਭਰਦਾ। ਦੂਰੋਂ ਨੇੜੇ ਆ ਕੇ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਹੈਗੀਆਂ ਔਰ ਰਾਤ ਨੂੰ ਚੌਂਕੀ ਭਰ ਕੇ ਉਹ ਮਾਤਾ ਦਾ ਗੁਣਗਾਨ ਕਰਕੇ ਔਰ ਬੜੀ ਸ਼ਰਧਾ ਭਾਵਨਾ ਨਾਲ ਲੋਕ ਇੱਥੇ ਮੱਥਾ ਟੇਕਦੇ ਹੈਗੇ ਆ। ਉਹ ਜੋੜੇ, ਨਵੇਂ ਵਿਆਹੇ ਜੋੜੇ ਵੀ ਇੱਥੇ ਆ ਕੇ ਮੱਥਾ ਟੇਕਦੇ ਹੈਗੇ ਆ। ਔਰ ਦੁਬਾਰਾ ਫੇਰ ਨੋਟ ਕਰ ਲਓ, ਦਿਨ ਤਰੀਕ ਤੁਹਾਨੂੰ ਦੱਸ ਦਿੰਦੇ ਆ, ਜ਼ਿਲ੍ਹਾ ਦੱਸ ਦਿੰਦੇ ਆ, ਪਿੰਡ ਕੁਲਾਣਾ, ਜ਼ਿਲ੍ਹਾ ਮਾਨਸਾ, ਪੰਜਾਬ, ਉੱਨੀ ਵੀਹ ਇੱਕੀ ਮੇਲਾ ਇਹ ਸਟਾਰਟ ਹੈਗਾ। ਉਹ ਬੜੇ ਢੰਗ ਤਰੀਕੇ ਨਾਲ ਬਾਜ਼ਾਰ ਖਚਾ ਖਚ ਭਰੇ ਹੁੰਦੇ ਹੈਗੇ ਆ ਔਰ ਮੈਨੇਜਮੈਂਟ ਬਹੁਤ ਵਧੀਆ ਕਰੀ ਹੁੰਦੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਔਰ ਅੱਗੇ ਜੋ ਤੁਸੀਂ ਇਹ ਮੰਦਰ ਦੇਖ ਰਹੇ ਹੋ, ਅੱਗੇ ਤੁਹਾਨੂੰ ਦਿਖਾਣੇ ਆ। ਇਹ ਤੁਸੀਂ ਆਹ ਦੇਖ ਸਕਦੇ ਹੋ ਮੰਦਰ, ਇਹ ਮਾਤਾ ਸੀਤਲਾ ਦੇਵੀ ਦਾ ਮੰਦਰ ਹੈਗਾ ਔਰ ਇਸ ਦੇ ਨਾਲ ਹੀ ਜੀਵਾ ਭਗਤ ਜੀ ਦੀ ਸਮਾਧੀ ਬਣੀ ਹੋਈ ਹੈ, ਜਿਸ 'ਚ ਲੋਕ ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਦੇ ਹੈਗੇ ਆ। ਔਰ ਤੁਸੀਂ ਵੀ ਆ ਕੇ ਇੱਥੇ।